Sidhu Moose Wala ਦੇ ਮਾਤਾ Charan Kaur, ਜਿਨ੍ਹਾਂ ਦਾ ਕਿ ਪੰਦਰਾਂ ਮਈ ਨੂੰ ਜਨਮਦਿਨ ਹੁੰਦਾ ਹੈ, ਤੇ ਸਿੱਧੂ ਮੂਸੇਵਾਲਾ ਆਪਣੀ ਮਾਤਾ ਦੇ ਜਨਮਦਿਨ ਤੇ ਗੀਤ ਜ਼ਰੂਰ ਰਿਲੀਜ਼ ਕਰਦਾ ਹੁੰਦਾ ਸੀ, ਤੇ ਉਸੇ ਰੀਤ ਨੂੰ ਹੀ ਅੱਗੇ ਤੋਰਦੇ ਹੋਏ ਅੱਜ ਮਾਤਾ Charan Kaur ਦੇ ਜਨਮਦਿਨ ਤੇ ਗੁਲਾਬ ਸਿੱਧੂ ਦਾ ਨਵਾਂ ਗੀਤ ਰੌਲੇ ਸਿੱਧੂ ਮੂਸੇਵਾਲਾ ਦੇ ਉਨਾਹਠ ਗਿਆਰਾਂ ਰੈਕਡ ਚੈਨਲ ਤੇ ਰਿਲੀਜ਼ ਕਰ ਦਿੱਤਾ ਗਿਆ ਹੈ। ਇਸ ਗੀਤ ਦੀ ਵੀਡੀਓ ਮੂਸੇ ਪਿੰਡ ਵਿੱਚ ਸ਼ੂਟ ਕੀਤੀ ਗਈ ਹੈ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਤੇ ਤਾਇਆ ਚਮਕੌਰ ਸਿੰਘ ਵੀ ਇਸ ਗੀਤ ਵਿੱਚ ਦਿਖਾਈ ਦਿੰਦੇ ਹਨ। ਗੀਤ ਦੀ ਸਟਾਰਟਿੰਗ ਸਿੱਧੂ ਮੂਸੇਵਾਲਾ ਦੇ ਪੁਰਾਣੇ ਘਰ ਸਾਹਮਣੇ ਉਸੇ ਛੱਪੜ ਦੇ ਕਿਨਾਰੇ ਤੋਂ ਸ਼ੁਰੂ ਹੁੰਦੀ ਹੈ, ਜਿੱਥੇ ਅਕਸਰ ਹੀ ਸਿੱਧੂ ਮੂਸੇਵਾਲਾ ਆਪਣੇ ਦਾਦਾ ਜੀ ਕੋਲ ਬੈਠਿਆ ਕਰਦਾ ਸੀ। ਗੀਤ ਵਿੱਚ ਸਿੱਧੂ ਮੂਸੇਵਾਲਾ ਦੇ ਉਨਾਹਠ ਗਿਆਰਾਂ ਟਰੈਕਟਰ ਤੇ ਲੱਗਿਆ ਸੰਤ ਭਿੰਡਰਾਂ ਵਾਲਿਆਂ ਦਾ ਸਟਿੱਕਰ ਵੀ ਦਿਖਾਇਆ ਗਿਆ ਹੈ, ਜਿਸ ਬਾਰੇ ਸਿੱਧੂ ਮੂਸੇਵਾਲਾ ਤੇ ਬਹੁਤ ਸਾਰੇ ਲੋਕਾਂ ਨੇ ਇਲਜ਼ਾਮ ਲਗਾਏ ਸਨ ਕਿ ਸਿੱਧੂ ਨੇ ਇਲੈਕਸ਼ਨ ਲੜਨ ਕਰਕੇ ਇਹ ਸਟਿੱਕਰ ਹਟਾ ਦਿੱਤਾ ਹੈ। ਇਸ ਗੀਤ ਦੀ ਵੀਡੀਓ ਬਹੁਤ ਹੀ ਵਧੀਆ ਬਣਾਈ ਗਈ ਹੈ। ਤੁਸੀਂ ਵੀ ਇਹ ਗੀਤ ਉਨਾਹਠ ਗਿਆਰਾਂ ਰੈਕਡ ਚੈਨਲ ਤੇ ਜਾ ਕੇ ਸੁਣ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲਾ ਦੀ ਮੰਗੇਤਰ ਨਾਲ ਜੁੜੀ ਖਬਰ ਦੀ। ਸਿੱਧੂ ਮੂਸੇਵਾਲਾ ਦੀ ਇੰਸਟਾਗ੍ਰਾਮ ਆਈਡੀ ਤੇ ਸਿੱਧੂ ਨੇ ਜਿਹੜੇ ਪੰਜ ਬੰਦਿਆਂ ਨੂੰ ਫੋਲੋ ਕੀਤਾ ਹੋਇਆ ਹੈ, ਉਹਨਾਂ ਵਿੱਚੋਂ ਇੱਕ ਇਸ ਆਈਡੀ ਨੂੰ ਵੀ ਸਿੱਧੂ ਮੂਸੇਵਾਲਾ ਦੀ ਮੰਗੇਤਰ ਦੀ ਆਈਡੀ ਦੱਸਿਆ ਜਾਂਦਾ ਹੈ। ਤੇ ਅੱਜ ਜਦੋਂ ਸਿੱਧੂ ਮੂਸੇਵਾਲਾ ਦੇ ਇੰਸਟਾਗ੍ਰਾਮ ਅਕਾਊਂਟ ਤੇ ਮਾਤਾ Charan Kaur ਦੇ ਜਨਮਦਿਨ ਦੀ ਪੋਸਟ ਸ਼ੇਅਰ ਕੀਤੀ ਗਈ ਤਾਂ ਕੱਲਾ ਇਸੇ ਆਈਡੀ ਨੂੰ ਹੀ ਨਾਲ ਟੈਗ ਕੀਤਾ ਗਿਆ, ਜਿਸ ਤੋਂ ਬਾਅਦ ਇਸ ਆਈਡੀ ਤੇ ਵੀ ਸੇਮ ਉਹੀ ਪੋਸਟ ਸ਼ੇਅਰ ਕੀਤੀ ਗਈ। ਇਸ ਦੇ ਨਾਲ ਹੀ ਹਵੇਲੀ ਤੋਂ ਮਾਤਾ Charan Kaur ਦਾ ਜਨਮਦਿਨ ਮਨਾਉਂਦਿਆਂ ਦੀਆਂ ਕੁਝ ਫੋਟੋਆਂ ਵੀ ਸਾਹਮਣੇ ਆਈਆਂ ਹਨ, ਜਿਨ੍ਹਾਂ ਵਿੱਚ ਸਿਕਿਉਰਿਟੀ ਗਾਰਡਾਂ ਦੇ ਨਾਲ-ਨਾਲ ਹੋਰ ਪਰਿਵਾਰ ਦੇ ਮੈਂਬਰ ਵੀ ਬੈਠੇ ਦਿਖਾਈ ਦੇ ਰਹੇ ਹਨ।